ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਵੀਡੀਓ ਜਲਦੀ ਅਪਲੋਡ ਕਰਾਂਗੇ। ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਰਸੂਲਪੁਰ ਨਹਿਰਾਂ, ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਹਾਂ। ਨੰਬਰ ਵੀਰ ਨਿਸ਼ਾਨ ਸਿੰਘ ਦੇ ਲਗਾਤਾਰ ਸਕਰੀਨ ਤੇ ਚੱਲ ਰਿਹਾ। ਪਹਿਲੇ ਨੰਬਰ ਤੇ ਦੋਸਤੋ, ਜਿਹੜੀ ਤੁਸੀਂ ਇਹ ਮੱਝ ਦੇਖ ਰਹੇ ਹੋ, ਤੀਜਾ ਸੂਆ ਸੂਈ ਆ, 1 ਮਹੀਨਾ ਹੋ ਗਿਆ ਸਮਾਂ ਸੂਈ ਨੂੰ। ਥੱਲੇ ਜਿਹੜਾ ਬੱਚਾ ਹੈਗਾ ਮੇਲ ਕਾਫ ਆ। ਮੇਲ ਕਾਫ ਤੁਸੀਂ ਜਿਹੜਾ ਆਪਣੀਆਂ ਅੱਖਾਂ ਰਾਹੀਂ ਜ਼ਰੂਰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, 1 ਮਹੀਨਾ ਹੋ ਗਿਆ ਸੂਈ ਨੂੰ ਤੇ 8 ਕਿਲੋ ਤੋਂ ਬਾਹਰ ਜਿਹੜਾ ਦੁੱਧ ਆ, ਪਰ ਜਿਹੜਾ ਤੁਸੀਂ 8 ਕਿਲੋ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਪੂਛੋਂ ਬੇਸ਼ੱਕ ਲੰਡੀ ਆ ਦੋਸਤੋ, ਪਰ ਹਵਾਨੇ ਦੀ ਕੁਆਲਿਟੀ ਚੰਗੀ ਆ। ਆਹ ਕਰ ਸਕਦੇ ਹੋ ਚੈੱਕ। ਠੀਕ ਹੈ ਜੀ, ਆਹ ਦੇਖੋ ਜੀ, ਆਹ ਥਣ ਲੇਵਾ ਜੀ। ਠੀਕ ਆ। ਮੁੱਲ ਜਿਹੜਾ ਦੋਸਤੋ, ਨਿਸ਼ਾਨ ਭਾਈ, ਕਿੰਨਾ ਸੀ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ 62,000।
62,000 ਆ। ਠੀਕ ਹੈ ਜੀ, ਵਿੱਚੋਂ ਗੁੰਜਾਇਸ਼ ਆ, ਥੋੜੀ ਬਹੁਤੀ ਮਾਣ ਤਾਣ ਵਾਲੀ ਗੱਲਬਾਤ ਆ, ਉਹ ਹੋ ਜਾਊਗੀ। 8 ਕਿਲੋ ਬਿਲਕੁਲ ਜਿਹੜਾ ਰੈਡੀ ਆ, ਤਿਆਰ ਆ, ਜਿਹੜਾ ਤੁਸੀਂ ਕਿਸੇ ਵੀਰ ਨੇ ਆ ਕੇ ਚੋਆਈ ਕਰ ਲੈਣੀ ਆ।